ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਕਿਸਾਨ ਮੇਲੇ ਬਠਿੰਡੇ ਤੁਹਾਡਾ ਸਵਾਗਤ ਹੈ ਜੀ। ਆਪਾਂ ਓਰੀਸੈਲ ਫਾਰਮਾ ਤੋਂ ਜੀ, ਮੇਰਾ ਨਾਮ ਅਮਨਪ੍ਰੀਤ ਸਿੰਘ। ਆਪਣਾ ਪੰਜੀਰੀ ਪਾਊਡਰ ਆਉਂਦਾ ਜੀ, ਦੁੱਧ ਫੈਟ ਐਸਐਨਐਫ ਵਧਾਉਣ ਵਾਸਤੇ। ਤਾਜ਼ੇ ਪਸ਼ੂ ਜਿਹੜੇ ਦੁੱਧ ਨਹੀਂ ਵੱਧਦੇ ਜਾਂ ਪਸ਼ੂਆਂ ਦੇ ਵਿੱਚ ਦੁੱਧ ਦੀ ਖਾਰ ਮੰਨਣ ਦੀ ਸਮੱਸਿਆ ਹੈ, ਪਸ਼ੂ ਨੂੰ ਸੂਣ ਵੇਲੇ ਤੁਸੀਂ ਤਿਆਰ ਕਰਨਾ ਚਾਹੁੰਦੇ ਹੋ, ਪਿਛਲੇ ਸੂਏ ਦੇ ਮੁਤਾਬਕ ਆਉਣ ਵਾਲੇ ਸੂਏ 'ਚ ਦੁੱਧ ਵੱਧ ਚਾਹੁੰਦੇ, ਤਾਂ ਸੂਣ ਤੋਂ 15 ਦਿਨ ਪਹਿਲਾਂ ਤੁਸੀਂ ਪੰਜੀਰੀ ਪਾਊਡਰ ਦੇਣਾ ਡੇਲੀ ਜੀ। ਜਿਸ ਦਿਨ ਤੁਹਾਡਾ ਪਸ਼ੂ ਬੱਚਾ ਦੇ ਦਿੰਦਾ, 100 ਗ੍ਰਾਮ ਸਵੇਰੇ ਸ਼ਾਮ ਹਫਤੇ ਤੱਕ, ਹਫਤੇ ਤੋਂ ਬਾਅਦ ਫੇਰ ਤੁਸੀਂ 100 ਗ੍ਰਾਮ 15 ਦਿਨ ਲਗਾਤਾਰ ਦੇਣਾ ਹੈ। ਤੋਕੜ ਪਸ਼ੂ ਨੂੰ ਵੀ ਦੇ ਸਕਦੇ ਹੋ, ਜਿਹੜਾ ਪਸ਼ੂ ਦੁੱਧ ਦੀ ਖਾਰ ਮੰਨਦਾ ਉੱਥੇ ਦੇ ਸਕਦੇ ਹੋ। ਲੰਬਾ ਸਮਾਂ ਦੁੱਧ ਦੇਊਗਾ, ਫੈਟ ਐਸਐਨਐਫ ਵਾਲਾ ਦੁੱਧ ਦੇਊਗਾ। ਕਈ ਕਿਸਾਨ ਭਰਾ, ਪਸ਼ੂ ਪਾਲਕ ਭਰਾ ਆਪਣੇ ਕੋਲ ਸ਼ਿਕਾਇਤ ਕਰਦੇ ਕਿ ਸਾਡੇ ਪਸ਼ੂਆਂ ਦੇ ਦੁੱਧ ਦੇ ਵਿੱਚ ਫੈਟ ਐਸਐਨਐਫ ਨਹੀਂ ਆਉਂਦੀ। ਪੰਜੀਰੀ ਪਾਊਡਰ ਉੱਥੇ ਵੀ ਕੰਮ ਕਰਦਾ। 100 ਗ੍ਰਾਮ ਪੰਜੀਰੀ ਪਾਊਡਰ ਤੁਸੀਂ ਡੇਲੀ ਦੇ ਕੇ ਨਾਲ ਯੂਨੀਵਾ ਪਾਊਡਰ ਦੇਣਾ ਹੈ। ਰਵੀ, ਯੂਨੀਵਾ ਪਾਊਡਰ ਦਿਓ ਜੀ ਆਪਣਾ। ਯੂਨੀਵਾ ਪਾਊਡਰ ਦੇ ਕਈ ਫਾਇਦੇ ਨੇ। ਜਿੱਥੇ ਦੁੱਧ ਦੇ ਵਿੱਚ ਫੈਟ ਐਸਐਨਐਫ ਘੱਟ ਆਉਂਦੀ ਹੈ ਜੀ, ਪਸ਼ੂ ਦੇ ਖਾਧਾ ਪੀਤਾ ਲੱਗਦਾ ਨਹੀਂ, ਤਾਂ ਤੁਸੀਂ ਉੱਥੇ ਜਿਹੜਾ ਯੂਨੀਵਾ ਪਾਊਡਰ ਦੇਣਾ ਹੈ। ਯੂਨੀਵਾ ਪਾਊਡਰ ਆਪਣਾ 100 ਗ੍ਰਾਮ, 60 ਗ੍ਰਾਮ ਤੋਂ ਲੈ ਕੇ 9 ਗ੍ਰਾਮ ਦੀ, 900 ਗ੍ਰਾਮ ਤੱਕ ਦੀ ਪੈਕਿੰਗ ਆਉਂਦੀ ਹੈ ਜੀ। ਵੱਡੀ ਪੈਕ ਆ, ਇਹ 60 ਗ੍ਰਾਮ ਦਾ ਪੈਕਟ ਹੈ ਜੀ। ਪਸ਼ੂ ਪਾਲਕ ਭਰਾਵੋ, ਤੁਹਾਡੇ ਪਸ਼ੂ ਨੂੰ ਕਦੇ ਵੀ ਭੁੱਖ ਨਹੀਂ ਲੱਗਦੀ, ਅਣਪਚ, ਬਦਹਜਮੀ, ਬੰਨ ਅਫਾਰਾ, ਕਬਜ਼ ਨਾਲ ਕਬਜ਼ ਦੇ ਕੇਸ ਹੈਗੇ ਨੇ ਜਾਂ ਦੁੱਧ ਚੋਂ ਫੈਟ ਐਸਐਨਐਫ ਘਟ ਗਈ, ਤਾਂ ਜੋੜੀਦਾਰ ਪ੍ਰੋਡਕਟ ਹੈ। ਇੱਕ ਹਫਤਾ ਯੂਨੀਵਾ 50 ਗ੍ਰਾਮ, 100 ਗ੍ਰਾਮ ਤੁਸੀਂ ਪੰਜੀਰੀ ਜਿਹੜੀ ਡੇਲੀ ਲਗਾਤਾਰ ਦੇਣੀ ਹੈ। ਬਾਕੀ ਪਸ਼ੂਆਂ ਦੇ ਵਿੱਚ ਬੱਚਿਆਂ ਨੂੰ ਤਿਆਰ ਕਰਨ ਲਈ ਆਪਣਾ ਗਰੋ ਸਪੀਡ ਪਾਊਡਰ ਆਉਂਦਾ ਜੀ, liver tonic go to live DS ਦੇ ਨਾਂ ਤੇ ਆਉਂਦਾ ਜੀ। ਲੇਵੇ ਵਾਸਤੇ ਆਪਣਾ ਡੈਮੈਚ ਆਉਂਦਾ ਹੈ। ਜੇ ਤੁਹਾਨੂੰ ਕਿਸੇ ਵੀ ਸੰਬੰਧੀ, ਪਸ਼ੂਆਂ ਸੰਬੰਧੀ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ ਨਵਾਂ ਫਾਰਮ ਪਾਇਆ ਜਾਂ ਪਸ਼ੂਆਂ ਦੇ ਵਿੱਚ ਤੁਹਾਡੇ ਕੋਈ ਸਮੱਸਿਆ ਆਈ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨਾਮ ਅਮਨਪ੍ਰੀਤ ਸਿੰਘ ਹੈ, ਫੋਨ ਨੰਬਰ 78375 18887 ਹੈ ਜੀ। ਧੰਨਵਾਦ, ਸਤਿ ਸ੍ਰੀ ਅਕਾਲ।